ਦੱਸਦੇ ਨਹੀਂ ਵੀ ਹਾਲਾਤ ਸਾਡੇ ਘਰਾਂ ਦੇ ਇਸ ਤਰ੍ਹਾਂ।
ਸਰ, ਕੋਈ ਸੁਣਦਾ ਹੀ ਨਹੀਂ, ਕਿਹਨੂੰ ਦੱਸਣਾ ਸਰ? ਕੋਈ ਸੁਣੇ ਨਹੀਂ ਰਿਹਾ ਹੈਗਾ ਸਾਡੀ, ਕਿਉਂਕਿ ਪਹਿਲਾਂ ਘਰ ਵਾਲਾ ਹੈ ਸੀ, ਉਹ ਬੋਲ ਦਿੰਦੇ, ਤੇ ਹੁਣ ਜਦੋਂ ਉਹਦੀ ਡੈਥ ਹੋਈ, ਅਸੀਂ ਬੋਲਦੇ ਨਹੀਂ ਹੈਗੇ ਵੀ ਚਲੋ ਆਪੇ ਸਰਕਾਰ ਕਰ ਦੂਗੀ।
ਪਰ ਬਾਰਿਸ਼ ਕਰਕੇ ਲੈਂਟਰ ਡਿੱਗ ਪੈਂਦਾ, ਬੱਚੇ ਸੁੱਤੇ ਹੁੰਦੇ ਛੋਟੇ।
ਡਰ ਤਾਂ ਲੱਗਦਾ ਸਰ, ਫਿਰ ਕੀ ਕਰੀਏ ਫਿਰ ਸਰ?
ਫਿਰ
ਕਈ ਵਾਰ ਜਦ ਖੜਕਾ ਹੁੰਦਾ, ਫਿਰ ਅਸੀਂ ਉੱਠ ਖੜ੍ਹਦੇ ਬੱਚਿਆਂ ਨੂੰ ਲੈ ਕੇ। ਹਾਂਜੀ, ਫਿਰ ਉੱਠ ਕੇ ਕਈ ਵਾਰ ਉੱਧਰ ਬਹੂ ਕੰਨੀ ਪੈ ਜਾਂਦੇ, ਕਈ ਉੱਧਰ ਪੈ ਜਾਂਦੇ, ਆਪਣੀ ਜਠਾਣੀ ਕੰਨੀ ਪੈ ਜਾਂਦੇ ਜੀ ਕਈ ਵਾਰ ਉੱਠ ਕੇ।
ਤਸਵੀਰਾਂ ਜਿਹੜੀਆਂ ਨੇ ਇਸ ਘਰ ਦੀਆਂ ਵੀ ਦੇਖੋ ਵੀ ਹਰੇਕ ਤਰਫ ਪਾਣੀ ਆਉਣ ਕਰਕੇ ਬੈੱਡ ਜਿਹੜੇ ਨੇ ਉਹ ਪੱਖਾ ਲਗਾ ਕੇ ਸੁੱਕਣੇ ਪਾਏ ਹੋਏ ਨੇ ਔਰ ਰਸੋਈ, ਇਸ ਕਮਰੇ ਨੂੰ ਹੀ ਰਸੋਈ ਘਰ ਬਣਾਇਆ ਗਿਆ ਤਾਂ ਜੋ ਇੱਥੇ ਜਿਹੜੀ ਸਥਿਤੀ ਹੈ ਉਹ ਕਿਸ ਤਰੀਕੇ ਦੇ ਨਾਲ ਸਹੀ ਰਹਿ ਸਕੇ। ਔਰ ਅੰਦਰ ਜਿਹੜੇ ਹਾਲਾਤ ਨੇ ਉਹ ਬੇਹੱਦ ਜਿਹੜੇ ਨੇ ਹੈਰਾਨ ਕਰ ਦੇਣ ਵਾਲੇ, ਕਿਉਂਕਿ
ਕੁੜੀ ਗਿਰ ਗਈ ਤੀ ਪਹਿਲਾਂ ਟੋਬੇ ਮਾ ਕੁੜੀ ਗਿਰਨੇ ਕਰਕੇ, ਉਹਦੇ ਕਰਕੇ ਵੀ ਬਾਅਦ ਮਾ ਕਿਸੇ ਨੇ ਹੱਥੇ ਲਾਇਆ ਨਹੀਂ, ਬਸ ਇਕੱਲੀ ਉਹ ਕੰਧ ਕੰਧ ਕਰੀ ਹੈ, ਉਹਦੇ ਬਾਅਦ ਕੋਈ ਨਹੀਂ ਆਇਆ ਨਾ। ਪਾਣੀ ਸਾਡਾ ਸਾਰਾ ਪਹਿਲਾਂ ਸਿੱਧਾ ਬਾਹਰ ਨਿਕਲਦਾ ਤਾ ਪਿੰਡ ਦੇ ਬਾਹਰ, ਉਹ ਵੀ ਬੰਦ ਕਰਤਾ ਉਹਨਾਂ।
ਪਿੰਡ ਹਸਨਪੁਰ ਤੇ ਹਾਲਾਤ ਜਿਹੜੇ ਆ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਇਹ ਪਾਣੀ ਭਰਨ ਦੇ ਕਰਕੇ ਜਿੱਥੇ ਆਮ ਲੋਕਾਂ ਨੂੰ ਮੁਸ਼ਕਲਾਂ ਤਾਂ ਆ ਰਹੀਆਂ ਨੇ, ਉੱਥੇ ਘਰ ਦੇ ਵਿੱਚ ਰਹਿਣ ਵਾਲੇ ਦੇ ਹਾਲਾਤ ਜਿਹੜੇ ਨੇ ਉਹ ਬਦ ਤੋਂ ਬੱਦਰ ਹੁੰਦੇ ਜਾ ਰਹੇ ਨੇ, ਕਿਉਂਕਿ ਅੰਦਰ ਵਾਲੇ ਪਾਸੇ ਦੀ ਜਿਹੜੀ ਤਸਵੀਰ ਹੈ ਇਹ ਫਿਲਹਾਲ ਹੈਰਾਨ ਕਰ ਦੇਣ ਵਾਲੀ ਹੈ। ਔਰ ਜਿਸ ਤਰੀਕੇ ਦੇ ਨਾਲ ਪਾਣੀ ਅੰਦਰ ਆ ਰਿਹਾ, ਇਹ ਪਾਣੀ ਅੰਦਰ ਆਉਣ ਕਰਕੇ ਜਿੱਥੇ ਬੈੱਡ ਜਿਹੜੇ ਨੇ, ਗੱਦੇ ਨੇ, ਮੰਜੇ ਨੇ, ਉਹ ਤਮਾਮ ਚੀਜ਼ਾਂ ਜਿਹੜੀਆਂ ਨੇ ਉਹ ਖਰਾਬ ਹੋਈਆਂ ਨੇ, ਕਿਉਂਕਿ ਇਹ ਜਿਹੜੀ ਤਸਵੀਰ ਹੈ ਇਸ ਤੋਂ ਬਾਅਦ ਅੰਦਰ ਵੀ ਪਾਣੀ ਜਿਹੜਾ ਹੈ ਉਹ ਜਾਣ ਕਰਕੇ ਜਿਹੜੇ ਘਰਾਂ ਦੇ ਬੈੱਡ ਨੇ ਉਹ ਖਰਾਬ ਹੋ ਚੁੱਕੇ ਨੇ। ਥੱਲੇ ਇੱਟਾਂ ਰੱਖ ਕੇ ਜਿਹੜਾ ਗੁਜ਼ਾਰਾ ਹੈ ਉਹ ਕੀਤਾ ਜਾ ਰਿਹਾ ਔਰ ਦਿਨ ਰਾਤ ਜਿਹੜੇ ਪੱਖੇ ਨੇ ਉਹਨਾਂ ਨੂੰ ਚਲਾਇਆ ਜਾਂਦਾ ਤਾਂ ਜੋ ਅੰਦਰ ਜਿਹੜੀ ਆਉਣ ਵਾਲੀ ਸਲਾਬ ਹੈ ਉਹ ਕਿਤੇ ਨਾ ਕਿਤੇ ਘਟ ਸਕੇ। ਔਰ ਹਾਲਾਤ ਜਿਹੜੇ ਨੇ ਤਮਾਮ ਜਿਹੜੀਆਂ ਕੰਧਾਂ ਨੇ ਦੇਖੋ ਵੀ ਉਹ ਡਿੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ। ਪਿੰਡ ਦੇ ਹਾਲਾਤ ਜਿਹੜੇ ਨੇ ਉਹ ਨਰਕ ਤੋਂ ਵੀ ਬਦਤਰ ਹੋ ਚੁੱਕੇ ਨੇ। ਔਰ ਇਸੇ ਤਰੀਕੇ ਦੇ ਨਾਲ ਜਿਹੜੇ ਲਾਗਲੇ ਹੋਰ ਵੀ ਘਰ ਜਿਹੜੇ ਨੇ ਉਹਨਾਂ ਦੇ ਵੀ ਹਾਲਾਤ ਇਸੇ ਤਰੀਕੇ ਦੇ ਨੇ, ਕਿਉਂਕਿ ਜਿੱਥੇ ਘਰਾਂ ਦੇ ਵਿੱਚ ਕੁਝ ਕੁ ਮੈਂਬਰ ਨੇ ਪਰ ਉਹਨਾਂ ਦੇ ਹਾਲਾਤ ਇਸ ਤਰੀਕੇ ਦੇ ਨੇ ਕਿ ਉਹਨਾਂ ਨੂੰ ਲਗਾਤਾਰ ਘਰਾਂ ਦੇ ਪੱਖੇ ਜਿਹੜੇ ਨੇ ਉਹ ਚਲਾਉਣੇ ਪੈਂਦੇ, ਕਿਉਂਕਿ ਪੂਰੇ ਤਰ੍ਹਾਂ ਇਹ ਜਿਹੜੀਆਂ ਰਸਤੇ ਨੇ ਉਹ ਬਲੌਕ ਹੋ ਚੁੱਕੇ ਨੇ। ਔਰ ਲੋਕ ਫਿਲਹਾਲ ਜੋ ਹਾਲਾਤ ਨੇ ਉਹ ਬਿਆਨ ਕਰ ਰਹੀਆਂ ਨੇ ਤਸਵੀਰਾਂ, ਕਿਉਂਕਿ ਲੈਂਟਰ ਡਿੱਗਣੇ ਸ਼ੁਰੂ ਹੋ ਚੁੱਕੇ ਨੇ। ਇਹ ਤਸਵੀਰਾਂ ਬੇਹੱਦ ਜਿਹੜੀਆਂ ਨੇ ਗੰਭੀਰ ਰੂਪ ਵੀ ਧਾਰ ਰਹੀਆਂ ਨੇ। ਤੇ ਕਦੋਂ ਦਾ ਇਹ ਹਾਲਾਤ ਨੇ, ਤੁਸੀਂ ਜਿਹੜਾ ਲੈਂਟਰ ਇੱਥੋਂ ਪੱਖਾ ਚਲਾ ਰਹੇ ਸੀਗੇ ਤੇ ਕਦੋਂ ਦੇ ਹਾਲਾਤ ਜਿਹੜੇ,
ਇਹ ਸਰ, ਇਹ ਜਦੋਂ ਆ ਬਾਰਿਸ਼ ਸ਼ੁਰੂ ਹੋ ਜਾਂਦੀ, ਉਦੋਂ ਹੀ ਹੋ ਜਾਂਦੀ ਹੈ ਸਰ ਇਹ।
ਮਤਲਬ ਹਰੇਕ ਵਾਰ ਇਹੀ ਸਥਿਤੀ ਰਹਿੰਦੀ ਹੈ?
ਹਾਂਜੀ, ਇਹੀ ਸਿਸਟਮ ਹੁੰਦਾ ਹੈ ਜੀ ਜਦੋਂ ਬਾਰਿਸ਼।
ਫਿਰ ਤੁਸੀਂ ਮਤਲਬ ਕਿਸੇ ਨੂੰ ਕਹਿੰਦੇ ਦੱਸਦੇ ਨਹੀਂ ਵੀ ਹਾਲਾਤ ਸਾਡੇ ਘਰਾਂ ਦੇ ਇਸ ਤਰ੍ਹਾਂ?
ਸਰ, ਕੋਈ ਸੁਣਦਾ ਹੀ ਨਹੀਂ, ਕਿਹਨੂੰ ਦੱਸਣਾ ਸਰ? ਕੋਈ ਸੁਣੇ ਨਹੀਂ ਰਿਹਾ ਹੈਗਾ ਸਾਡੀ, ਕਿਉਂਕਿ ਪਹਿਲਾਂ ਘਰ ਵਾਲਾ ਹੈ ਸੀ, ਉਹ ਬੋਲ ਦਿੰਦੇ, ਤੇ ਹੁਣ ਜਦੋਂ ਉਹਦੀ ਡੈਥ ਹੋਈ ਅਸੀਂ ਬੋਲਦੇ ਨਹੀਂ ਹੈਗੇ ਵੀ ਚਲੋ ਆਪੇ ਸਰਕਾਰ ਕਰ ਦੂਗੀ, ਪਰ ਹੁਣ ਕੋਈ ਕੁਝ ਕਹਿੰਦਾ ਨਹੀਂ ਹੈਗਾ ਸਰਕਾਰ ਵਾਲੇ।
ਕਿਉਂਕਿ ਡਿੱਗਦੇ ਪਏ ਲੈਂਟਰ, ਤਰੇੜਾਂ ਮਕਾਨਾਂ ਨੂੰ ਆਈ ਜਾ ਰਹੀਆਂ ਨੇ।
ਹਾਂਜੀ, ਇਹ ਆਈ ਜਾਂਦੀ ਸਰ। ਫਿਰ ਹੁਣ ਅਸੀਂ ਚੁੱਪ ਕਰਕੇ ਬੈਠੇ ਰਹਿੰਦੇ ਆ। ਸਾਡੇ ਭਾਜੀ ਆ, ਅਸੀਂ ਉਹਨਾਂ ਨੂੰ ਕਹਿ ਦਿੰਦੇ ਵੀ ਭਾਜੀ ਪਾਣੀ ਕਢਵਾ ਦਿਓ, ਸਰਪੰਚ ਸਾਹਿਬ ਨੂੰ ਕਹਿ ਕੇ। ਉਹ ਕਹਿੰਦੇ ਅਸੀਂ ਕਢਵਾ ਦਿੰਦੇ ਆ, ਵੀ ਸਾਡੇ ਕੋਲ ਪੱਕਾ ਆਹ ਮਸਲਾ ਨਹੀਂ ਹੈਗਾ ਇਹਨਾਂ ਦਾ ਪਾਣੀ ਕਢਾਉਣ ਦਾ।
ਤੇ ਫਿਰ ਮਤਲਬ ਰਾਤ ਨੂੰ ਡਰ ਨਹੀਂ ਲੱਗਦਾ? ਕਈ ਵਾਰ ਬਾਰਿਸ਼ ਕਰਕੇ ਲੈਂਟਰ ਡਿੱਗ ਪੈਂਦਾ, ਬੱਚੇ ਸੁੱਤੇ ਹੁੰਦੇ ਛੋਟੇ।
ਡਰ ਤਾਂ ਲੱਗਦਾ ਸਰ, ਫਿਰ ਕੀ ਕਰੀਏ ਫਿਰ ਸਰ?
ਫਿਰ
ਕਈ ਵਾਰ ਜਦ ਖੜਕਾ ਹੁੰਦਾ ਫਿਰ ਅਸੀਂ ਉੱਠ ਖੜਦੇ ਬੱਚੇ ਨੂੰ ਲੈ ਕੇ। ਹਾਂਜੀ, ਫਿਰ ਉੱਠ ਕੇ ਕਈ ਵਾਰ ਉੱਧਰ ਬਹੂ ਕੰਨੀ ਪੈ ਜਾਂਦੇ, ਕਈ ਉੱਧਰ ਪੈ ਜਾਂਦੇ, ਆਪਣੀ ਜਠਾਣੀ ਕੰਨੀ ਪੈ ਜਾਂਦੇ ਜੀ ਕਈ ਵਾਰ ਉੱਠ ਕੇ।
ਮਤਲਬ ਘਰ ਵੀ ਛੱਡਣਾ ਪੈਂਦਾ ਰਾਤ ਨੂੰ ਕਈ ਵਾਰ।
ਹਾਂਜੀ, ਕਈ ਵਾਰ ਛੱਡਣਾ ਪੈਂਦਾ ਜੀ ਜਦੋਂ ਪਾਣੀ ਪਾਣੀ ਇੱਥੇ ਤੱਕ ਆ ਗਿਆ ਸੀ ਸਰ। ਕਈ ਵਾਰ ਸਾਨੂੰ ਇਹ ਹੁੰਦਾ ਵੀ ਸੱਪ ਵੀ ਆ ਸਕਦਾ, ਮੰਜੇ ਤੇ ਵੀ ਚੜ੍ਹ ਸਕਦੇ ਸੱਪ ਸਾਡੇ ਤੇ, ਵੀ ਬੱਚਿਆਂ ਨੂੰ ਵੀ ਖਤਰਾ ਹੈ ਜੀ। ਇਹ ਕਰਕੇ ਸਰ ਅਸੀਂ ਇਹ ਕਹਿੰਦੇ ਵੀ ਸਾਡਾ ਪਾਣੀ ਦਾ ਮਸਲਾ ਹੱਲ ਕੀਤਾ ਜਾਵੇ।
ਬਿਲਕੁਲ ਬਿਲਕੁਲ। ਤਾਂ ਨਾਲ ਦੇ ਪਾਸੇ ਹੋਰ ਘਰ ਜਿਹੜੇ ਨੇ ਔਰ ਹਰੇਕ ਤਸਵੀਰ ਜਿਹੜੀ ਹੈ ਉਹ ਦਿਖਾਉਣ ਦੀ ਕੋਸ਼ਿਸ਼ ਇਸ ਕਰਕੇ ਆ ਵੀ ਜਿਹੜੇ ਲੋਕ ਨੇ ਉਹ ਕਿਸ ਕਦਰ ਹਾਲਾਤਾਂ ਦੇ ਵਿੱਚ ਜੀ ਰਹੇ ਨੇ। ਪਰ ਦੂਸਰੀ ਤਰਫ ਪ੍ਰਸ਼ਾਸਨ ਜਿਹੜਾ ਜਾਂ ਕਹਿ ਲਈਏ ਵੀ ਜਿਹੜੇ ਮੰਤਰੀ ਸੀਗੇ, ਕੈਬਨਿਟ ਮੰਤਰੀ ਸੀਗੇ ਅਨਮੋਲ ਗਗਨਮਾਨ, ਉਹਨਾਂ ਦਾ ਹੀ ਇਹ ਹਲਕਾ ਹੈ ਔਰ ਉਹਨਾਂ ਦੇ ਘਰਾਂ ਜਿਹੜੇ ਲੋਕ ਦੇ ਘਰ ਨੇ ਉਹ ਦੇਖ ਸਕਦੇ ਹੋ ਵੀ ਹਾਲਾਂਕਿ ਲੋਕਾਂ ਵੱਲੋਂ ਜਿਹੜਾ ਇਹ ਰਸਤਾ ਹੈ, ਰਸੋਈ ਦਾ ਸਮਾਨ ਹੈ ਉਹ ਵੀ ਕੱਢ ਕੇ ਬਾਹਰ ਰੱਖ ਦਿੱਤਾ ਹੈ। ਇਹ ਕਿਚਨ ਜਿਹੜੀ ਬਣਾਈ ਹੋਈ ਸੀਗੀ ਫਿਲਹਾਲ ਇਸ ਤੋਂ ਵੀ ਸਮਾਨ ਕੱਢ ਦਿੱਤਾ ਬਾਹਰ, ਕਿਉਂਕਿ ਇੱਥੇ ਪਾਣੀ ਆ ਜਾਂਦਾ ਔਰ ਪਾਣੀ ਆਉਣ ਕਰਕੇ ਕੰਧਾਂ ਦੇ ਵਿੱਚ ਤਰੇੜਾਂ ਜਿਹੜੀਆਂ ਨੇ ਉਹ ਜ਼ਰੂਰ ਇੱਥੇ ਦੇਖਣ ਨੂੰ ਮਿਲ ਰਹੀਆਂ ਨੇ। ਹਰੇਕ ਤਰਫ ਤਰੇੜਾਂ ਹੀ ਤਰੇੜਾਂ ਜਿਹੜੀਆਂ ਨੇ। ਫਿਰ ਰਸੋਈ ਖਾਲੀ ਕਰ ਦਿੱਤੀ ਗਈ ਹੈ ਔਰ ਰਸੋਈ ਜਿਹੜੀ ਹੈ ਉਸ ਨੂੰ ਆਮ ਕਰਕੇ ਫਿਰ ਕਮਰੇ ਦੇ ਵਿੱਚ ਹੀ ਰੱਖਿਆ ਗਿਆ ਤਾਂ ਜੋ ਲੋਕ ਨੇ ਉਹ ਇਸ ਸਮੇਂ ਦੇ ਵਿੱਚੋਂ ਆਪਣਾ ਗੁਜ਼ਾਰਾ ਜਿਹੜਾ ਉਹ ਕਿਸ ਤਰੀਕੇ ਦੇ ਨਾਲ ਕਰ ਸਕਣਗੇ। ਔਰ ਇਹ ਤਸਵੀਰਾਂ ਜਿਹੜੀਆਂ ਨੇ ਇਸ ਘਰ ਦੀਆਂ ਵੀ ਦੇਖੋ ਵੀ ਹਰੇਕ ਤਰਫ ਪਾਣੀ ਆਉਣ ਕਰਕੇ ਬੈੱਡ ਜਿਹੜੇ ਨੇ ਉਹ ਪੱਖਾ ਲਗਾ ਕੇ ਸੁੱਕਣੇ ਪਾਏ ਹੋਏ ਨੇ ਔਰ ਰਸੋਈ, ਇਸ ਕਮਰੇ ਨੂੰ ਹੀ ਰਸੋਈ ਘਰ ਬਣਾਇਆ ਗਿਆ ਤਾਂ ਜੋ ਇੱਥੇ ਜਿਹੜੀ ਸਥਿਤੀ ਹੈ ਉਹ ਕਿਸ ਤਰੀਕੇ ਦੇ ਨਾਲ ਸਹੀ ਰਹਿ ਸਕੇ। ਔਰ ਅੰਦਰ ਜਿਹੜੇ ਹਾਲਾਤ ਨੇ ਉਹ ਬੇਹੱਦ ਜਿਹੜੇ ਨੇ ਹੈਰਾਨ ਕਰ ਦੇਣ ਵਾਲੇ, ਕਿਉਂਕਿ ਅੰਦਰ ਬਾਰਿਸ਼ ਕਰਕੇ ਲੈਂਟਰ ਗਿਰ ਚੁੱਕਿਆ ਹੈ। ਇਹ ਲੋਕ ਫਿਲਹਾਲ ਇਸ ਘਰ ਦੇ ਵਿੱਚ ਰਹਿਣ ਦੇ ਲਈ ਮਜਬੂਰ ਤਾਂ ਨੇ। ਦੇਖੋ ਤਸਵੀਰਾਂ ਜਿਹੜੀਆਂ ਨੇ, ਪੱਖੇ ਲਗਾਏ ਹੋਏ ਤਾਂ ਜੋ ਬਿਸਤਰੇ ਸੁੱਕ ਸਕਣ, ਮੰਜਾ ਬੈੱਡ ਜਿਹੜਾ ਹੈ ਉਹ ਸੁੱਕ ਸਕੇ, ਲੇਕਿਨ ਲੈਂਟਰ ਗਿਰਿਆ ਹੈ ਔਰ ਇਹ ਵੀ ਜਿਹੜਾ ਹੈ ਕਿਸੇ ਤਰੀਕੇ ਦੇ ਨਾਲ ਕੋਈ ਪੱਕਾ ਨਹੀਂ ਵੀ ਜਿਹੜਾ ਬਾਕੀ ਬਚਿਆ ਉਹ ਕਿਸ ਸਮੇਂ ਡਿੱਗ ਸਕਦਾ ਹੈ, ਕਿਉਂਕਿ ਬਾਰਿਸ਼ ਦੇ ਕਰਕੇ ਅਜਿਹੇ ਹਾਲਾਤ ਜਿਹੜੇ ਨੇ ਉਹ ਬਣਦੇ ਹੋਏ ਨਜ਼ਰ ਆਉਂਦੇ ਨੇ। ਔਰ ਹਰੇਕ ਕਮਰੇ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਇਸੇ ਤਰੀਕੇ ਦੇ ਨੇ, ਕਿਉਂਕਿ ਬਾਰਿਸ਼ ਹੈ, ਬਾਰਿਸ਼ ਦਾ ਜਿਹੜਾ ਪਿੰਡ ਦੇ ਵਿੱਚ ਹਾਲਾਤ ਨੇ ਉਹ ਤਰੇੜਾਂ ਨੇ, ਇਸੇ ਤਰੀਕੇ ਦੇ ਨਾਲ ਪੂਰਾ ਰਸਤਾ ਜਿਹੜਾ, ਪੂਰਾ ਘਰ ਜਿਹੜਾ ਉਹ ਖਰਾਬ ਕਰ ਦਿੱਤਾ। ਇਹ ਕਦੋਂ ਤੋਂ ਹਾਲਾਤ ਇਦਾਂ ਦੇ ਨੇ ਤੁਹਾਡੇ ਘਰ ਦੇ ਜਿਹੜੇ ਨੇ?
ਸਰ, ਉਰੇ 4-5 ਸਾਲ ਹੋ ਗਏ, ਬਹੁਤ ਬੁਰਾ ਹਾਲ ਹੈ ਜੀ।
ਜੀ।
ਇਹ ਇੱਕ ਕੁੜੀ ਗਿਰ ਗਈ ਤੀ ਪਹਿਲਾਂ ਟੋਬੇ ਮਾ ਜੀ।
ਹੂੰ
ਟੋਬੇ ਮਾ ਕੁੜੀ ਗਿਰਨੇ ਕਰਕੇ ਉਹਦੇ ਕਰਕੇ ਵੀ ਬਾਅਦ ਮਾ ਕਿਸੇ ਨੇ ਹੱਥੇ ਲਾਇਆ ਨਹੀਂ, ਬਾ ਇਕੱਲੀ ਉਹ ਕੰਧ ਕੰਧ ਕਰੀ ਹੈ, ਉਹਦੇ ਬਾਅਦ ਕੋਈ ਨਹੀਂ ਆਇਆ ਜੀ।
ਹੂੰ
ਨਾ ਪਾਣੀ ਸਾਡਾ ਸਾਰਾ ਪਹਿਲਾਂ ਸਿੱਧਾ ਬਾਹਰ ਨਿਕਲਦਾ ਤਾਂ ਪਿੰਡ ਦੇ ਬਾਹਰ, ਉਹ ਵੀ ਬੰਦ ਕਰਤਾ ਉਹਨਾਂ ਨੇ, ਜੱਟਾਂ ਨੇ ਸਾਡੇ ਵੀ ਮੂਹਰੇ ਉਹਨਾਂ ਨੇ ਪੱਕਾ ਕਰਤਾ ਆਪਣੇ ਵੀ ਉਰੇ ਨੂੰ ਕੋਈ ਪਾਣੀ ਨਹੀਂ ਕੱਢ ਸਕਦਾ।
ਮਤਲਬ ਹੁਣ ਕਿਸੇ ਨੂੰ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹੋ?
ਗੱਲਬਾਤ ਅਗਰ ਸਰਪੰਚ ਸਾਹਿਬ ਕਹਿ ਰਹੇ ਤੇ ਵੀ ਕਰੂੰਗੇ, ਬਾ ਉਹ ਲਾਰਾ ਹੀ ਲਾ ਕੇ ਕਹਿ ਦਿੰਦੇ ਵੀ ਹਾਂ ਕਰੂੰਗੇ ਕਰੂੰਗੇ, ਕੋਈ ਕਰਦਾ ਕੋਈ ਹੈ ਨਹੀਂ।
ਬਿਲਕੁਲ, ਤਾਂ ਇਸ ਜਗ੍ਹਾ ਦੇ ਉੱਪਰ ਜੋ ਤਸਵੀਰ ਹੈ ਉਹ ਹਾਲਾਤ ਫਿਲਹਾਲ ਬੇਹੱਦ ਗੰਭੀਰ ਨੇ, ਗਮਗੀਨ ਹੈ ਔਰ ਹੈਰਾਨ ਕਰ ਦੇਣ ਵਾਲੇ, ਕਿਉਂਕਿ ਇੱਥੇ ਇਹ ਸਵਾਲ ਖੜਾ ਹੁੰਦਾ ਵੀ ਇਹ ਲੋਕ ਕਿਸ ਤਰੀਕੇ ਦੇ ਨਾਲ ਇਸ ਖਤਰਨਾਕ ਜ਼ਿੰਦਗੀ ਜਿਉ ਰਹੇ ਨੇ, ਕਿਉਂਕਿ ਕਿਸੇ ਵੇਲੇ ਵੀ ਕੋਈ ਵੀ ਲੈਂਟਰ ਜਿਹੜਾ ਉਹ ਡਿੱਗ ਸਕਦਾ ਹੈ। ਪਰ ਜੋ ਸਥਿਤੀ ਇਸ ਪਿੰਡ ਦੀ ਹੈ ਬੇਹੱਦ ਜਿਹੜੀ ਹੈ ਡਰਾਵਨੀ ਹੈ, ਬੇਹੱਦ ਗੰਭੀਰ ਬਣੀ ਹੋਈ ਹੈ। ਕੈਮਰਾ ਪਰਸਨ ਧਨੰਜੇ ਸ਼ਰਮਾ ਦੇ ਨਾਲ ਮਨਜੋਤ ਸਿੰਘ ਕੰਗ, PTC news, Hasanpur.